ਲਓ ਜੀ, ਚਾਰ ਸੌ ਰੁਪਏ ਵਾਲੀ ਸੇਲ ਦੇ ਵਿੱਚ ਨਿਊ ਆਈਟਮ ਸ਼ਾਮਲ ਹੋ ਗਈ ਹੈ ਇੱਕ। ਦੇਖੋ, ਚੈੱਕ ਕਰੋ, ਰੱਖੜੀ ਵਾਲੀਆਂ ਸੇਲਾਂ ਦੇ ਵਿੱਚ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਖੁੱਲਿਆ। ਇਹਦੇ ਵਿੱਚ ਵਾਧੂ ਮਾਲ ਪਹੁੰਚਿਆ ਆਪਣੇ ਕੋਲੇ, ਕੁਆਂਟੀਟੀ 'ਚ ਮਾਲ ਹੈ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ। ਦੇਖੋ ਜੀ, ਬਨਾਰਸੀ ਵਰਕ, ਟੌਪ ਟੌਪ ਦੇ ਡਿਜ਼ਾਈਨ ਹਾਜ਼ਰ ਹੋ ਚੁੱਕੇ ਨੇ। ਦੇਖੋ ਭਾਈ, ਲਓ ਜੀ, ਸਾਰੇ ਟ੍ਰੈਂਡਿੰਗ ਵਾਲੇ ਕਲਰ ਚਾਰਟ ਪਹੁੰਚ ਗਏ ਨੇ ਸਿਰਫ ਤੇ ਸਿਰਫ ਚਾਰ ਸੌ ਦੇ ਵਿੱਚ। ਦੇਖੋ ਜੀ, ਆ ਸਾਰਾ ਮਾਲ ਓਪਨ ਹੋ ਚੁੱਕਿਆ। ਡਿਜ਼ਾਈਨ ਇੱਕ ਵਾਰੀ ਫੇਰ ਦਿਖਾ ਦਿੰਦੇ ਤੁਹਾਨੂੰ ਸਾਰਾ। ਲਓ ਦੇਖੋ ਜੀ, ਟੌਪ ਦਾ ਡਿਜ਼ਾਈਨ ਬਣ ਗਿਆ ਸਿਰਫ ਚਾਰ ਸੌ ਦੇ ਵਿੱਚ। ਦੁਪੱਟੇ ਫੈਂਸੀ ਦੁਪੱਟੇ ਦੇਖੋ, ਆ ਦੇਖੋ, ਨਵੇਂ ਦੁਪੱਟੇ ਪਹੁੰਚੇ ਵਾਈਟ ਕਲਰ ਦੇ। ਫੈਂਸੀ ਦੁਪੱਟਿਆਂ ਦੀ ਫੁੱਲ ਡਿਮਾਂਡ ਚੱਲ ਰਹੀ ਆ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ। ਦੇਖੋ, ਚੈੱਕ ਕਰੋ, ਡਿਜ਼ਾਈਨ ਬੜੇ ਸ਼ਾਨਦਾਰ ਪਹੁੰਚ ਗਏ ਨੇ ਭਾਈ। ਲਓ ਜੀ, ਕਿਆ ਬਾਤਾਂ ਨੇ, ਟੌਪ ਟੌਪ ਦੇ ਡਿਜ਼ਾਈਨ ਪਹੁੰਚ ਚੁੱਕੇ ਨੇ ਸਾਰੇ, ਦੇਵਾਂਗੇ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ। ਦੇਖੋ, ਇਹ ਜਿੰਨੇ ਵੀ ਦੁਪੱਟੇ, ਹਰੇਕ ਦੁਪੱਟੇ ਦੇ ਉੱਪਰ ਵੱਖੋ ਵੱਖਰੇ ਡਿਜ਼ਾਈਨ ਤਿਆਰ ਕੀਤੇ ਗਏ ਨੇ ਕੱਟ ਵਰਕ ਦੇ ਵਿੱਚ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ। ਲਓ ਜੀ, ਚੈੱਕ ਕਰੀ ਚੱਲੋ, ਫੈਂਸੀ ਫੈਂਸੀ ਦੁਪੱਟੇ ਪਹੁੰਚ ਚੁੱਕੇ ਨੇ ਸਿਰਫ ਤੇ ਸਿਰਫ ਡੇਢ ਸੌ ਦੇ ਵਿੱਚ। ਇੱਕ ਆਪਣੇ ਕੋਲੇ ਓਮ ਦਾ ਮਾਲ ਪਹੁੰਚਿਆ, ਵੀ ਫੁੱਲ ਡਿਮਾਂਡ ਦੇ ਵਿੱਚ ਆ ਭਾਈ। ਦੇਖੋ, ਸਿਰਫ ਤੇ ਸਿਰਫ ਢਾਈ ਸੌ ਦੇ ਵਿੱਚ ਇਹਦਾ ਮਾਲ ਫੁੱਲ ਓਪਨ ਹੋ ਚੁੱਕਿਆ। ਦੇਖੋ ਜੀ, ਸਾਰੇ ਨਿਊ ਡਿਜ਼ਾਈਨ ਪਹੁੰਚੇ ਆਪਣੇ ਕੋਲੇ। ਦੇਖੋ, ਦੁਪੱਟੇ ਆ ਗਏ ਪਿਓਰ ਕਾਟਨ ਦੇ, ਆਲ ਓਵਰ ਪੰਜ ਮੀਟਰ ਸੂਟ ਆਊਗਾ ਸਿਰਫ ਤੇ ਸਿਰਫ ਢਾਈ ਸੌ ਰੁਪਏ ਦੇ ਵਿੱਚ। ਫੁੱਲ ਮਾਲ ਪਹੁੰਚ ਚੁੱਕਿਆ, ਕੇਵੇਂ ਸ਼ੀ ਦਾ ਮਾਲ ਪਹੁੰਚ ਗਿਆ। ਦੇਖੋ, ਆ ਫੇਰ ਆ ਗਏ ਚਾਰ ਸੌ ਰੁਪਏ ਵਾਲੇ, ਇਹ ਵੀ ਬਹੁਤ ਸੋਹਣੇ ਸੂਟ ਨੇ। ਲਓ ਜੀ, ਦੇਖੋ, ਚਾਰ ਸੌ ਰੁਪਏ ਵਾਲੇ ਟੌਪ ਟੌਪ ਦੇ ਡਿਜ਼ਾਈਨ, ਦੁਪੱਟੇ ਪੂਰੇ ਫੈਂਸੀ। ਦੇਖੋ ਭਾਈ, ਬਨਾਰਸੀ ਵਰਕ ਕੀਤਾ, ਦੁਪੱਟਾ ਚੈੱਕ ਕਰੋ, ਕਿਆ ਬਾਤਾਂ ਨੇ। ਲਓ ਜੀ, ਡਿਜ਼ਾਈਨ ਵਾਧੂ, ਜਿੰਨੇ ਕਹੋਗੇ ਉਨੇ ਡਿਜ਼ਾਈਨ ਮਿਲ ਜਾਣਗੇ। ਦੇਖੋ, ਫੁੱਲ ਮਾਲ ਪਹੁੰਚਿਆ ਆਪਣੇ ਕੋਲੇ ਆ ਸਾਰਾ ਜਿੰਨਾ ਵੀ ਚਾਰ ਸੌ ਰੁਪਏ ਵਾਲੀ ਸੇਲ ਦੇ ਵਿੱਚ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਭਾਈ ਪੂਰੇ ਮਿੱਠੇ ਰੇਟਾਂ ਦੇ ਵਿੱਚ। ਏਕੇ ਟੈਕਸ ਆਡੀ ਦੇ ਨਵੇਂ ਡਿਜ਼ਾਈਨ ਚੈੱਕ ਕਰੋ, ਕਿਆ ਬਾਤ ਹੈ ਜੀ। ਦੇਖੋ, ਡਿਜ਼ਾਈਨ ਵਾਧੂ ਪਹੁੰਚ ਗਏ ਨੇ, ਮਾਲ ਪੂਰਾ ਫੁੱਲ ਕੁਆਂਟੀਟੀ ਦੇ ਵਿੱਚ ਹਾਜ਼ਰ ਹੋ ਚੁੱਕਿਆ ਹੈ। ਲਓ ਜੀ, ਏਕੇ ਟੈਕਸ ਆਡੀ, ਆਡੀ ਨੰਬਰ ਪਹੁੰਚ ਗਿਆ, ਬਹੁਤ ਹੀ ਸ਼ਾਨਦਾਰ ਡਿਜ਼ਾਈਨ, ਵਾਧੂ ਮਾਲ। ਦੇਖੋ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਲਓ ਜੀ, ਏਕੇ ਟੈਕਸ ਦਾ ਨਿਊ ਮਾਲ ਹੈ, ਇਹ ਵੀ ਦੁਪੱਟਿਆਂ ਨਾਲ ਪਹੁੰਚਿਆ, ਬਹੁਤ ਹੀ ਮਿੱਠੇ ਰੇਟ ਦੇ ਵਿੱਚ ਹੈ ਵੀ। ਡਿਜ਼ਾਈਨ ਦੇਖੋ, ਵਾਧੂ ਟਰੱਕਾਂ ਦੇ ਟਰੱਕ ਭਰ ਕੇ ਪਹੁੰਚ ਚੁੱਕੇ ਨੇ ਭਾਈ, ਗੱਡੀਆਂ ਦੀਆਂ ਗੱਡੀਆਂ ਆ ਗਈਆਂ ਨੇ। ਸਟਾਕ ਚੈੱਕ ਕਰ ਲਓ, ਵਾਧੂ ਆ, ਜਿੰਨਾ ਮਰਜ਼ੀ ਲੈ ਜਾਓ। ਰਿਟੇਲ ਤੇ ਹੋਲਸੇਲ ਦੇ ਗਾਹਕਾਂ ਵਾਸਤੇ ਲੱਗ ਚੁੱਕੇ ਨੇ ਮੇਲੇ। ਇੱਕ ਆਪਣੇ ਕੋਲੇ ਨਿਊ ਆਈਟਮ ਪਹੁੰਚੀ ਆ, ਬਹੁਤ ਹੀ ਸ਼ਾਨਦਾਰ। ਲਓ ਜੀ, ਚਿਕਨ ਦੇ ਪਲਾਜ਼ੋ ਨਾਲ ਪਹੁੰਚਿਆ ਨਿਊ ਮਾਲ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ। ਚੈੱਕ ਕਰੋ, ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਇਸ ਟਾਈਮ, ਫੁੱਲ ਡਿਮਾਂਡ ਹੈ। ਲਓ ਜੀ, ਰਿਟੇਲ ਦੇ ਗਾਹਕਾਂ ਵਾਸਤੇ ਤੇ ਹੋਲਸੇਲ ਦੇ ਗਾਹਕਾਂ ਲਈ ਸਪੈਸ਼ਲ ਮੇਲੇ ਵਾਲੀ ਆਈਟਮ ਪਹੁੰਚ ਚੁੱਕੀ ਹੈ। ਚੈੱਕ ਕਰ ਲਓ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਬਹੁਤ ਜ਼ਿਆਦਾ ਨੇ। ਦੇਖੋ ਭਾਈ, ਚੈੱਕ ਕਰ ਸਕਦੇ ਹੋ। ਲਓ ਜੀ, ਪੂਰੇ ਮਿੱਠੇ ਰੇਟ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈ। ਚੈੱਕ ਕਰੋ, ਕੁਆਂਟੀਟੀ ਵਾਧੂ ਆ। ਲਓ ਜੀ, ਦੇਖੋ, ਲਓ ਜੀ, ਇਹ ਸਾਰੇ ਪਲਾਜ਼ੋਆਂ ਵਾਲੇ ਚਿਕਨ ਦੇ ਪਲਾਜ਼ੋ ਵਿਦ ਦੁਪੱਟਾ, ਦੁਪੱਟਾ ਨਾਲ ਆਊਗਾ। ਪੂਰੇ ਸ਼ਾਨਦਾਰ ਡਿਜ਼ਾਈਨ ਪਹੁੰਚ ਚੁੱਕੇ ਨੇ ਚਿਕਨ ਦੇ ਪਲਾਜ਼ੋਆਂ ਦੇ ਨਾਲ ਵਿਦ ਦੁਪੱਟਾ, ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਮੇਲਾ ਲੱਗ ਚੁੱਕਿਆ। ਦੇਖੋ ਭਾਈ, ਵਾਧੂ ਮਾਲ ਹੈ। ਲਓ ਜੀ, ਲਓ ਜੀ, ਬਰਬਰੀ ਦੇ ਵਿੱਚ ਡਿਜ਼ਾਈਨ ਪਹੁੰਚਿਆ ਆਪਣੇ ਕੋਲੇ ਸਰਕਲਾਂ ਵਾਲੇ, ਚੈੱਕ ਕਰੋ, ਬਹੁਤ ਹੀ ਸ਼ਾਨਦਾਰ ਡਿਮਾਂਡ ਦੇ ਵਿੱਚ ਚੱਲ ਰਹੇ ਨੇ ਟੌਪ ਦੇ। ਦੇਖੋ ਜੀ, ਇਹਦੇ ਵਿੱਚ ਚਾਰ ਕਲਰ ਪਹੁੰਚਿਆ ਆਪਣੇ ਕੋਲੇ, ਨਿਊ ਮਾਲ ਪਹੁੰਚਿਆ, ਬਹੁਤ ਹੀ ਸ਼ਾਨਦਾਰ ਬਰਬਰੀ। ਦੇਖੋ ਭਾਈ, ਟੌਪ ਦਾ ਕੱਪੜਾ ਓਰੀਜਨਲ, ਟੌਪ ਟੌਪ ਦੇ ਡਿਜ਼ਾਈਨ, ਰੰਗ ਦਿਖਾਓ ਜਿਹਦੇ, ਕਿਆ ਬਾਤ ਨੇ। ਵੀਡੀਓ ਵਾਲੇ ਸੂਟ ਚੱਲ ਰਹੇ ਨੇ ਇਸ ਇਸ ਟਾਈਮ, ਫੁੱਲ ਡਿਮਾਂਡ ਦੇ ਵਿੱਚ ਮਾਲ ਪਹੁੰਚ ਚੁੱਕਿਆ। ਸਾਰਾ ਮਾਲ ਦੇਖੋ, ਆ ਸਾਰੇ ਦੇਖੋ ਜੀ, ਕੁਆਂਟੀਟੀ ਚੈੱਕ ਕਰ ਲਓ, ਵਾਧੂ ਮਾਲ ਆਪਣੇ ਕੋਲੇ, ਜਿੰਨਾ ਮਰਜ਼ੀ ਲੈ ਜਾਓ। ਲਓ ਜੀ, ਇੱਕ ਟਾਈ ਡਾਈ ਵਾਲਾ ਵਾਲਾ ਡਿਜ਼ਾਈਨ ਪਹੁੰਚਿਆ ਬਰਬਰੀ ਦੇ ਵਿੱਚ। ਦੇਖੋ, ਇਹ ਵੀ ਨਿਊ ਚੱਲਿਆ, ਸਪੈਸ਼ਲ ਡਿਜ਼ਾਈਨ ਪਹੁੰਚ ਗਿਆ, ਵਿਸਕੋਸ ਔਰਗੈਂਜਾ, ਬਰਬਰੀ ਨਹੀਂ ਹੈਗੀ, ਸੌਰੀ। ਦੇਖੋ ਭਾਈ, ਟਾਈ ਡਾਈ ਵਾਲਾ design, viscose organza original top ਦਾ ਡਿਜ਼ਾਈਨ ਪਹੁੰਚਿਆ। ਲਓ ਜੀ, ਦੁਪੱਟਾ ਖੋਲਣ ਜਾ ਰਿਹਾ ਟੌਪ ਦਾ। ਲਓ ਭਾਈ, ਦੇਖੋ ਜੀ, ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ, ਚਾਰ ਕਲਰ, ਕਿਆ ਬਾਤਾਂ ਨੇ। ਦੇਖੋ ਜੀ, ਕਲਰ ਪਹੁੰਚ ਗਏ ਨੇ ਟੌਪ ਟੌਪ ਦੇ। ਲਓ ਜੀ, ਦੇਖੋ ਡਿਜ਼ਾਈਨ। ਇੱਕ ਭਾਈ ਬਰੀਆਂ ਵਾਲੇ ਸੂਟ ਪਹੁੰਚੇ ਸਪੈਸ਼ਲ, ਪੂਰੇ fancy fancy, full heavy work, back front ਸਾਰਾ ਹੈਵੀ ਆਊਗਾ। ਦੇਖੋ ਭਾਈ, ਚੈੱਕ ਕਰੋ। ਲਓ ਜੀ, ਫੁੱਲ ਡਿਮਾਂਡ ਦੇ ਵਿੱਚ ਆ, ਪੂਰਾ ਫੁੱਲ ਹੈਵੀ ਕੰਮ ਹੈ ਸਾਰਾ, ਕਮੀਜ਼ ਬੈਕ ਫਰੰਟ ਸਾਰਾ ਐਵੇਂ ਹੀ ਆਊਗਾ ਜਿਵੇਂ ਤੁਹਾਡੇ ਸਾਹਮਣੇ ਆ, ਹੈਂਡ ਵਰਕ ਕੀਤਾ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਸਲਵਾਰ ਆਊਗੀ ਪਲੇਨ ਤੇ ਦੁਪੱਟਾ ਆ ਗਿਆ ਫੈਂਸੀ ਟੌਪ ਦਾ, ਵਿਸਕੋਸ ਔਰਗੈਂਜਾ ਬਰੀਆਂ ਵਾਲਾ ਰੈੱਡ ਸੂਟ ਪਹੁੰਚ ਚੁੱਕਿਆ ਇਹਦੇ ਵਿੱਚ। ਦੇਖੋ ਭਾਈ, ਫੋਟੋ ਪੀਸ ਮਾਲ ਪਹੁੰਚਿਆ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਪਹੁੰਚ ਚੁੱਕਿਆ। ਦੇਖੋ ਜੀ, ਚੈੱਕ ਕਰੋ। ਸੋ ਇਹ ਸਾਰਾ ਮਾਲ ਆਪਣੇ ਕੋਲੇ ਵਾਧੂ ਆ। ਦੇਖੋ, ਹੋਰ ਡਿਜ਼ਾਈਨ ਬਹੁਤ ਜ਼ਿਆਦਾ ਨੇ, ਸਾਰੇ ਬਰਬਰੀ ਕਾਟਨ ਦੇ ਪ੍ਰਿੰਟ ਵਾਲੇ ਆ, ਪ੍ਰਿੰਟ ਵਾਲੀ ਬਰਬਰੀ ਆ, ਕਢਾਈ ਵਾਲੀ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਡਿਜ਼ਾਈਨ ਪਹੁੰਚ ਗਏ ਨੇ। ਲੱਗ ਚੁੱਕਿਆ ਮੇਲਾ, ਸੰਡੇ ਦੇ ਵਿੱਚ ਪਹੁੰਚੋ, ਨਵੇਂ ਨਵੇਂ ਸੋਹਣੇ ਸੋਹਣੇ ਡਿਜ਼ਾਈਨ ਹਾਜ਼ਰ ਹੋ ਗਏ ਨੇ ਵਾਧੂ। ਸ਼ੁਕਰੀਆ ਜੀ, ਧੰਨਵਾਦ।